ਪੀਰਾਂ ਦੀ ਜੈ, ਮਸਤਾਂ ਦੀ। ਜੈਕਾਰਾ ਬਾਬਾ ਜੁੰਮੇ ਸ਼ਾਹ ਵਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਬਾਬਾ ਜੀ ਦੀ ਜਿਹੜੀ ਕਾਰ ਸੇਵਾ ਚੱਲਦੀ ਆ, ਜਿਹੜੇ ਲੰਗਰ ਦੀ ਸੇਵਾ ਚੱਲਦੀ ਆ, ਲੰਗਰ ਹਾਲ ਦੀ ਔਰ ਚਾਰ ਦੀਵਾਰੀ ਦੀ, ਉਹਦੇ ਵਿੱਚ ਸਾਡੇ ਜਿਹੜੇ ਸੋਮ ਦੱਤ ਜੀ, ਸਨ ਆਫ ਚਮਨ ਲਾਲ ਜੀ, ਪਿੰਡ ਕਾਂਸ਼ੀ ਨਗਰ ਤੋਂ, ਉਹਨਾਂ ਨੇ 50,000 ਰੁਪਏ ਦਾ ਯੋਗਦਾਨ ਪਾਇਆ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਦੂਸਰਾ ਜਿਹੜਾ ਸਾਡੇ ਸਿੰਦਰਪਾਲ ਜੀ ਪਿੰਡ ਦਾਦੂਵਾਲ ਤੋਂ, ਉਹਨਾਂ ਨੇ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ 50,000 ਰੁਪਏ ਦਾ ਯੋਗਦਾਨ ਪਾਇਆ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਵੀ ਕਰਦੇ ਹਾਂ ਵੀ ਗੁਰੂ ਘਰ ਦਾ ਕੰਮ ਚੱਲ ਰਿਹਾ, ਵੱਧ ਤੋਂ ਵੱਧ ਆਪਣੀ ਨੇਕ ਕਮਾਈ ਦੇ ਵਿੱਚ ਜਿਹੜਾ ਯੋਗਦਾਨ ਪਾਓ ਔਰ ਜਿਹੜੀ ਆਪਣੀ ਨੇਕ ਕਮਾਈ ਨੂੰ ਜਿਹੜਾ ਸਕੂਨ ਕਰੋ, ਕਿਉਂਕਿ ਗੁਰੂ ਘਰ ਦੇ ਵਿੱਚ ਦਿੱਤਾ ਦਾਨ ਕਦੇ ਵੀ ਨਹੀਂ ਘਟਦਾ। ਇਸ ਕਰਕੇ ਸਾਰੀਆਂ ਸੰਗਤਾਂ ਮੂਹਰੇ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਨੇਕ ਨੇਕ ਕਮਾਈ ਦੇ ਵਿੱਚੋਂ ਇੱਕ ਇੱਕ ਜਿਹੜਾ ਜਿੰਨਾ ਵੀ ਜੇ ਕਿਸੇ ਕੋਲ ਸੀਮੈਂਟ ਆ ਜਾਂ ਸਰੀਏ ਦਾ, ਚਾਹੇ ਕੋਈ ਦਾਨ ਪੈਸੇ ਦਾ ਕਰਨਾ ਚਾਹੁੰਦਾ, ਚਾਹੇ ਕੋਈ ਰੇਤੇ ਦਾ, ਚਾਹੇ ਕੋਈ ਬਜਰੀ ਦਾ, ਚਾਹੇ ਕੋਈ ਇੱਟਾਂ ਦਾ, ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਯੋਗਦਾਨ ਕਰੋ, ਕਿਉਂਕਿ ਇਹ ਡੇਰਾ ਬਾਬਾ ਜੁੰਮੇ ਸ਼ਾਹ ਵਲੀ ਦਾ 1272 ਦੇ ਵਿੱਚ ਬਣਿਆ, ਇੱਕ ਰਾਤ ਦੇ ਵਿੱਚ ਇਹ ਡੇਰਾ ਬਣਿਆ। ਔਰ ਬਾਬਾ ਜੀ ਬੜੇ ਕਰਨੀ ਵਾਲੇ ਆ। ਲੋਕ ਇੱਥੇ ਪਾਕਿਸਤਾਨ, ਵੱਖ-ਵੱਖ ਕੰਟਰੀਆਂ ਤੋਂ ਜਿਹੜੇ ਇੱਥੇ ਆਉਂਦੇ ਹੁੰਦੇ ਸੀ, ਦੱਸਦੇ ਸਾਡੇ ਬਜ਼ੁਰਗ। ਔਰ ਇਹ ਡੇਰਾ ਜਿਹੜਾ ਮੰਨਣ ਯੋਗ ਆ, ਔਰ ਇਹ ਡੇਰੇ ਦੇ ਵਿੱਚ ਜਿਹੜੀ ਵੀ ਸੰਗਤ ਆਉਂਦੀ ਆ, ਉਹਦੀ ਹਰੇਕ ਮਨੋਕਾਮਨਾ ਪੂਰੀ ਹੁੰਦੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਬਾਬਾ ਜੁੰਮੇ ਸ਼ਾਹ ਵਲੀ ਦਾ,
ਬੋਲ ਸੱਚੇ ਦਰਬਾਰ ਕੀ ਜੈ।